ਕਿ ਸਾਡੇ ਬਹੁਤ ਲੋਕ ਅ, ਸਾਊਦੀ ਅਰੇਬੀਆ ਜਾਂ ਉਹਨਾਂ ਕੰਟਰੀਜ਼ ਦੇ ਵਿੱਚ ਕੰਮ ਕਰਦੇ ਆ, ਕੰਮ ਕਰਨ ਵਾਸਤੇ ਜਾਂਦੇ ਆ। ਉੱਥੋਂ ਦੀ ਸਰਕਾਰ ਨੇ ਕੁਝ ਚੇਂਜਸ ਲੈ ਕੇ ਆਂਦੀਆਂ ਨੇ। ਜਿਹੜੇ ਲੋਕ ਘਰਾਂ 'ਚ ਕੰਮ ਕਰਦੇ ਨੇ, ਘਰਾਂ 'ਚ ਕੰਮ ਕਰਨ ਨਾਲ ਕੋਈ ਵੀ ਹੋ ਸਕਦਾ, ਨਰਸ ਵੀ ਹੋ ਸਕਦੀ ਹੈ, ਘਰ ਦੇ ਵਿੱਚ ਕੰਮ ਕਰਦੇ ਹੋ, ਡਰਾਈਵਰ ਵੀ ਹੋ ਸਕਦੇ ਹੋ, ਹੋਰ ਕੁਝ ਕਰਦੇ ਹੋ, ਜਿਹੜਾ ਬਹੁਤ ਅ, ਘਰਾਂ 'ਚ ਕਰਨ ਵਾਲੇ ਕੰਮ ਹੁੰਦੇ ਨੇ, ਉਹਨਾਂ ਦੇ ਉੱਤੇ ਅ, ਸਰਕਾਰ ਨੇ ਨਵਾਂ ਡਾਇਰੈਕਟਿਵ ਜਾਰੀ ਕੀਤਾ ਕਿ ਉਹਨਾਂ ਲੋਕਾਂ ਤੋਂ ਤੁਸੀਂ ਕਿਸੇ ਕਿਸਮ ਦੇ ਮਕਾਨ ਜਿਹਦੇ 'ਚ ਕੰਮ ਕਰਨਾ, ਜਿਹਨਾਂ ਵਾਸਤੇ ਕੰਮ ਕਰਨਾ, ਉਹ ਉਹ ਤੋਂ ਕਿਸੇ ਕਿਸਮ ਦੀ ਫੀਸ ਨਹੀਂ ਲੈਣਗੇ। ਹਾਇਰ ਕਰਨ ਦੀ ਫੀਸ ਆ, ਮੇਰੇ ਖਿਆਲ ਤੁਹਾਨੂੰ ਜੇ ਪਤਾ ਹੈਗਾ, ਜਿਹੜੇ ਉੱਥੇ ਗਏ ਨੇ ਉਹ ਜਾਣਦੇ ਹੋਣਗੇ ਵੀ ਇਹ ਕੀ ਕੰਮ ਹੈਗਾ। ਉਹਦੇ ਤੋਂ ਉਹ ਫੀਸ ਵੀ ਲੈਣੀ ਹੈ, ਫਿਰ ਮਗਰੋਂ ਤਨਖਾਹ ਦੇਣੀ ਸ਼ੁਰੂ ਕਰਦੇ ਆ। ਕੁਛ ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ, ਉਹ ਸਾਰੀਆਂ ਉਹਨੇ ਬੰਦ ਕਰ ਦਿੱਤੀਆਂ ਨੇ। ਔਰ ਉਹਨਾਂ ਨੇ ਜਿਹੜੀ ਸਰਕਾਰ ਹੈਗੀ ਆ, ਅ ਜਿਹੜਾ ਉਹਨਾਂ ਦੇ ਰਿਆਲਸ ਨੇ, ਮੇਰੇ ਖਿਆਲ ਉਹਨਾਂ ਦੇ ਅ, ਜਿਹੜਾ ਹੈਗਾ ਕਰੰਸੀ ਹੈ, ਉਹ ਜਿਹੜਾ ਬੰਦਾ ਇੱਦੋਂ ਜਿਹੜੀ ਹਿਊਮਨ ਰਿਸੋਰਸਿਸ ਦੀ ਮਿਨਿਸਟਰੀ ਹੈਗੀ ਆ, ਉਹਨੇ ਇਹ ਗੱਲ ਕਹੀ ਹੈ ਕਿ ਉਹਨੂੰ ਵੀਹ ਹਜ਼ਾਰ ਰਿਆਲ ਜਿਹੜੇ ਹੈਗੇ ਆ ਉਹਨੂੰ ਫਾਈਨ ਕੀਤਾ ਜਾਊਗਾ ਜੇ EMPLOYEE ਵੀ ਇਹ ਕੰਮ ਕਰੂਗਾ। ਜਿਹੜਾ ਕੰਮ ਕਰਦਾ, ਜੇ ਉਹਨੂੰ ਉਹਦਾ ਪਤਾ ਲੱਗੇ ਉਹਨੇ ਪੈਸੇ ਦਿੱਤੇ ਇਸ ਕੰਮ ਦੇ ਵਾ- ਵਾਸਤੇ, ਉਹਨੂੰ ਦੋ ਹਜ਼ਾਰ ਕੀਤਾ ਜਾਏਗਾ। ਔਰ ਜਿਹੜਾ ਮਾਲਕ ਹੈ, ਉਹ ਜੇ ਉਹ ਇੱਕ ਤੋਂ ਵੱਧ ਵਾਰੀ ਕਰੇਗਾ ਤਾਂ ਮੁੜ ਕੇ ਉਹ ਕਿਸੇ ਨੂੰ ਹਾਇਰ ਨਹੀਂ ਕਰ ਸਕੇਗਾ। ਬੜੀ ਸਖਤੀ ਲੈ ਕੇ ਆਂਦੀ ਹੈ। ਉਹਨਾਂ ਦੇਸ਼ਾਂ ਸਖਤੀ ਬਹੁਤ ਹੈ, ਅ, ਜਿਹੜੇ ਕਾਨੂੰਨ ਹੈ ਅ, ਉਹ ਮਨਾ ਲੈਂਦੇ ਆ।